ਇਸ ਦੀ ਸੇਵਾ ਤਾਂ ਦੇ ਚੁੱਕੀ ਗਈ ਆ ਕਿ ਕੀ ਕਹੀ ਲਈ ਜੀ ਇਹ ਵੀ ਬੜੀ ਦੁਖਦਾਈ ਆ ਹੁੰਦੇ ਸਮੇਂ ਦੇ ਵਿੱਚ ਉਹ ਨੁਕਸਾਨ ਜ਼ਿਆਦਾ ਹੋਇਆ ਬਾਕੀ ਮਾਪ ਪੁਰਖਾਂ ਦਾ ਸੰਜੋਗ ਆ ਜੋ ਕੁਝ ਇਹਨਾਂ ਦੇ ਬਦੌਲਤ ਸਾਰਾ ਕੁਝ ਸੰਗਤ ਵੀ ਆਈ ਸਭ ਕੁਝ ਆ ਇਹਨਾਂ ਕਰਕੇ ਸਾਰਾ ਬੰਨ ਵਜਣਾ ਤੇ ਬਾਕੀ ਸਤਨਾਮ ਸਿੰਘ ਜੀ ਬਾਗਸਤਨਾ ਰਜ ਗੁਰੂ ਦੇ ਬਾਗਲੇ ਬਾਬਾ ਕਰਪਾਲ ਸਿੰਘ ਜੀ ਤੇ ਬਾਬਾ ਕਲਵੀਰ ਜਿਹੜੇ ਨਾਲ ਸੇਵਾ ਕਰਾਉਂਦੇ ਇਹ ਕਿੰਨੇ ਚੇ ਚੇ ਟੀਚਾ ਜਿਹੜਾ ਇਹ ਮਹੀਨਾ ਦੋ ਮਹੀਨਾ ਲਾ ਕੇ ਚੱਲੋ ਜਿਆਦਾ ਵੀ ਭਾਵੇਂ ਲੱਗ ਜੇ ਅੱਜ ਅੱਜ ਕੱਲ ਦੇ ਜਿਹੜੇ ਸ਼ੁਰੂ ਹੋਏ ਆ ਜੀ ਹਾਂਜੀ ਹਾਂਜੀ ਕੱਲ ਦੇ ਹਾਂਜੀ ਕੱਲ ਦੇ ਜਲ ਪਾਣੀ ਚੱਲ ਰਿਹਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਚੜ ਕੇ ਇੱਥੇ ਪਹੁੰਚੋ ਤੇ ਆਣ ਕੇ ਸੇਵਾ ਕਰਨ ਤੇ ਟਰਾਲੀਆਂ ਲਿਓਣ ਟੋੜੇ ਲਿਓਣ ਭਰ ਕੇ ਮਿੱਟੀ ਦੇ ਤੇ ਮਹਾਪੁਰਸ਼ਾ ਨਾਲ ਸੰਯੋਗ ਦੇਣ ਬਾਅਦ ਤੋਂ ਬਾਅਦ ਸੰਗਤਾਂ ਹੋਣ ਫਦੇਜੀ ਪਿੰਡ ਸਾਡਾ ਪਿਟੇ ਵਾੜਿਆ ਜੀ ਇਹ ਉੱਥੋਂ ਸੇਵਾ ਲੈ ਕੇ ਆਏ ਆ ਮਿੱਟੀ ਦੀ ਆਹ ਟਰਾਲੇ ਲੱਦ ਕੇ ਲਿਆਏ ਆਂ ਤੋੜੇ ਨਾਲ ਭਰ-ਭਰ ਕੇ ਇੱਥੇ ਲਾਵਾਂਗੇ ਬਾਬੇ ਦੀ ਸੇਵਾ ਦੇ ਲੋਕ ਜਿਹੜਾ ਮਹਾਂਪੁਰਖਾਂ ਦੀ ਹਸਮਾਨ ਹਾਂਜੀ ਗੁਰੂ ਕਾ ਬਾਗ ਵਾਲੇ ਅਸੀਂ ਇਸ ਟਾਈਮ ਤੇ ਕੋਹਨੇ ਵਾਲੇ ਬੇੜ ਤੇ ਜੋ ਤੁਸੀ ਬੰਨ ਦੀ ਸੇਵਾ ਕਾਰ ਸੇਵਾ ਸੰਪਰਦਾਇ ਗੁਰੂ ਕਾ ਬਾਗ ਵਾਲੇ ਬਾਬਾ ਸੰਤ ਬਾਬਾ ਸਤਨਾਮ ਸਿੰਘ ਜੀ ਹੋਣਾ ਵੱਲੋਂ ਔਰ ਸਾਰੇ ਸਮੂਹ ਜਿਹੜਾ ਦੀ ਨਗਰਾਨੀ ਹੇਠ ਸਾਰੇ ਲੱਗ ਕੇ ਦੀ ਸੰਗਤ ਦੀ ਨਗਰਾਨੀ ਹੇਠ ਗੁਰੂ ਦੀ ਕਿਰਪਾ ਦੇ ਨਾਲ ਇਹ ਬੰਨ ਜਿਹੜਾ ਬੰਨਣ ਦਾ ਜਾ ਰਹੀ ਹੈ ਸੰਗਤ ਸਾਰੇ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿੰਨੀ ਵੀ ਸੰਗਤ ਵਾ ਉਹ ਵੱਧ ਤੋਂ ਵੱਧ ਮਿੱਟੀ ਜਿਹੜੀ ਆ ਉਹ ਟਰਾਲੀਆਂ ਜਿਹੜੀ ਲੈ ਕੇ ਆਉਣੀਆਂ ਉਹ ਬੋਰੀਆਂ ਭਰ ਕੇ ਲੈ ਕੇ ਆਉਣ ਤਾਂ ਕਿ ਜਿਹੜਾ ਜਲਦੀ ਤੋਂ ਜਲਦੀ ਬੰਨ ਪੂਰਾ ਜਾਵੇ ਇਸ ਟਾਈਮ ਤੇ ਇਸ ਜੋ ਵਾ ਵਾ ਪਾਣੀ ਦਾ ਬਹੁਤ ਜ਼ਿਆਦਾ ਤੇਜ਼ ਵਾ ਪਹਿਲੇ ਨਾਲੋਂ ਫੇਰ ਵੀ ਹੁਣ ਜਿਹੜਾ ਵਾ 4-4 ਫੁੱਟ ਪਾਣੀ ਫੇਰ ਉੱਪਰ ਚੜ ਗਿਆ ਹੈ ਤੇ ਹਾਂ ਇੱਕ ਵਾਰ ਆ ਗਿਆ ਸੀਗਾ ਇੱਥੇ ਹਾਂ ਥੱਲੇ ਚਲੇ ਗਿਆ ਸੀਗਾ ਦੁਬਾਰਾ ਹੁਣ ਪਾਣੀ ਛੱਡਣ ਤੇ ਫੇਰ 2.3 ਫੁੱਟ ਪਾਣੀ ਫੇਰ ਉੱਪਰ ਹੋਇਆ ਤੇ ਇਹ ਹੁਣ ਸਾਰੀ ਸੰਗਤ ਜਿਹੜੀ ਆ ਉਹ ਮਤਲਬ ਜਤਨ ਕਰੇ ਜੋ ਛੇਤੀ ਛੇਤੀ 9:30 ਵਜੇ ਤਾਂ ਕਿ ਜੋ ਪਿੰਡਾਂ ਦੀ ਜਿਹੜੀ ਆ ਸਹੂਲਤ ਪਿੰਡਾਂ ਨੂੰ ਸਹੂਲਤ ਹੋਵੇ ਗੁਰਜੋਵੰਜੀ ਸਿੰਘ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਬਾਗ ਗੁਰੂ ਜੀ ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਬਣ ਲਾਇਆ ਵਾ ਬਾਬਾ ਸਤਨਾਮ ਸਿੰਘ ਜੀ ਇਹੇਦਾਰ ਬਾਬਾ ਜਗੀਰ ਸਿੰਘ ਜੀ ਬਾਬਾ ਕਲਬੀਰ ਸਿੰਘ ਜੀ ਸੇਵਾ ਉਹਨਾਂ ਦੀ ਚੱਲ ਰਹੀ ਆ ਮਿੱਟੀ ਆਉਣ ਢਈ ਆ ਐਵੇਂ 10 12 ਟਰਾਲੇ ਮਿੱਟੀ ਦੇ ਭਰ ਕੇ ਲਾਏ ਪਿੰਡ ਪਿੱਟੇ ਵੱਡ ਤੋਂ ਤੋਂ ਸਾਥ ਸੇਵਾ ਚਲਾਉਂਦੇ ਨੇ ਬਹੁਤ ਵਧੀਆ ਬੰਨ ਬੰਨੜੇ ਸੇਵਾ ਵੱਢੀ ਕਰਦੇ ਨੇ ਤੇ ਸੰਗਤ ਵੱਤੋਂ ਵੱਧ ਆਵੇ ਸੰਗਤ ਦੀ ਬਹੁਤ ਲੋੜ ਆ ਇੱਥੇ ਲੋ ਆਪਣੇ ਤੋੜੇ ਭਰ ਭਰ ਕੇ ਲਿਆਉਣਾ ਮਿੱਟੀ ਦੇ ਤੋੜੇ ਸੰਗਤ ਆ ਤੋੜਿਆਂ ਦੀ ਲੋੜ ਆ ਇੱਥੇ ਤੋੜੇ ਭਰ ਭਰ ਕੇ ਮਿੱਟੀ ਦੇ ਲਿਆਉਣ ਸਾਰੇ ਪਿੰਡ ਵਾਸੀਆਂ ਬੇਨਤੀ ਹੈ ਓਏ ਹਾਂਜੀ ਆਪਣਾ ਮਹਤਾਬ ਸਿੰਘ ਅਤਾਕੂ ਜੀ ਵੀ ਕੋ ਆਏ ਤੁਸੀਂ ਸੇਵਾ ਲਈ ਅਸੀਂ ਧਾਰੀਵਾਲ ਉਂਦਰ ਪੈਂਦੇ ਆ ਸਾਡਾ ਅਟਾਰੀ ਵਾਗਾ ਬਟਰ ਲਾਗੇ ਅਸੀਂ ਉਥੋਂ ਆਏ ਆ ਦੇਖ ਰਹੇ ਆ ਕਿ ਬੱਡੀ ਗਿਂਤੀ ਵਿੱਚ ਨੌਜਵਾਨ ਜਿਹੜੇ ਨੇ ਬੋਰੀਆਂ ਨਾਲ ਇਹ ਜਿਹੜਾ ਸੰਭਾਲਿਆ ਇਸ ਦਾ ਪੂਰਾ ਕਰਦੇ ਆ ਇਹ ਕਿੰਨੀ ਸੰਗਤ ਆਈ ਤੁਹਾਡੇ ਕੋਲ ਸੰਗਤ ਸਾਡੇ ਪਿੰਡੋਂ ਕੋਈ 100 ਜੀ ਆਇਆ 6 ਟੈਰੀ ਟਰੱਕ ਜਿਹੜਾ ਭਰ ਕੇ ਆ ਬਾਬਿਆਂ ਦਾ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਬਾਬਿਆਂ ਵੱਲੋਂ ਬਾਬਾ ਸਨਾਮ ਸਿੰਘ ਜੀ ਬਾਬਾ ਕਲਵੀਰ ਸਿੰਘ ਜੀ ਉਹਨਾਂ ਵੱਲੋਂ ਅਸੀਂ ਸੇਵਾ ਦਿੱਤੀ ਆਏ ਇਕ ਸਵੇਰ ਦਾ ਕੰਮ ਹੈ ਬਾਬਾ ਜੀ ਉਹ ਬੰਦ ਨੇ ਸਵੇਰ ਦੇ ਲੱਗੇ ਆ ਜੀ ਦੇਖੋ ਕਾਰਜ ਪੂਰਾ ਹੋਇਆ ਜੀ ਕੋਈ 10 12 ਫੁੱਟ ਹੋ ਗਿਆ ਕਾਰਜ ਪੂਰਾ ਹਾਂਜੀ ਤੇ ਇਹ ਲਗਾਤਾਰ ਲਗਾਤਾਰ ਲੱਗੀ ਹੈ ਸੰਗਤ ਹਾਂਜੀ ਬਾਬਿਆਂ ਦਾ ਹੁਕਮ ਹੈ ਉਹਨਾਂ ਦਾ ਹੁਕਮ ਪਵਾਵਾਂਗੇ ਪੂਰਾ ਜਿਸ ਤਰ੍ਹਾਂ ਉਹਨਾਂ ਦੀ ਇੱਛਾ ਹੋਵੇਗੀ ਆਪਣਾ ਪਿੰਡ ਤੋਲਾ ਨੰਗਾ ਰਾਹਾਂਸੀ ਲੱਗੇ ਤੇ ਇੱਥੇ ਦੇ ਕੋਨੇ ਵਾਲੇ ਪਿਛੋਕੜ ਦੇ ਨੌਜਵਾਨ ਦੇ ਆ ਕਿੰਨੇ ਕਿੰਨੇ ਨੌਜਵਾਨ ਆਏ ਤੇ ਸਾਰੀ ਸੰਗਤ ਆਈ ਹੈ ਜੀ ਇੱਕ ਪਿੰਡ ਦੀ ਸੰਗਤ ਨਹੀਂ ਆ ਪੂਰਾ ਇਲਾਕੇ ਦੀ ਸੰਗਤ ਆ ਤੇ ਬਾਬਾ ਬਾਬਾ ਜਗੀਰ ਸਿੰਘ ਤੇ ਬਾਬਾ ਉਸਨਾਮ ਸਿੰਘ ਦੀ ਰਹਿਨਮਾਈ ਹੇਠ ਇੱਥੇ ਸੰਗਤ ਆਈ ਆ ਇੱਥੇ ਯਾਨੀ ਕਿ ਤੋੜਿਆਂ ਦੀ ਤੇ ਮਿੱਟੀ ਦੀ ਬਹੁਤ ਲੋੜ ਆ ਤੋੜੇ ਭਰ ਕੇ ਆਉਣ ਤੇ ਮਿੱਟੀ ਜਾਵੇ ਬਾਕੀ ਸੰਗਤ ਸਾਰੀ ਲੱਗੀ ਆ ਤੇ ਯਾਨੀ ਕਿ ਉਹਨਾਂ ਦੀ ਰਹਿਨਮਾਈ ਹੇਠ ਬਾਬਾ ਯਾਰਾ ਸਿੰਘ ਬਾਬਾ ਉਸਨਾਮ ਸਿੰਘ ਤੇ ਬਾਬਾ ਜਗੀਰ ਸਿੰਘ ਵੀ ਸੀ ਤੇ ਤੋੜਿਆਂ ਦੀ ਸੇਵਾ ਤੇ ਮਿੱਟੀ ਲੈ ਕੇ ਆਓ ਵਾਰ ਤੋਂ ਵਾਰ ਤੋੜੇ ਮਿੱਟੀ ਤੇ ਸੰਗਤ ਪਹੁੰਚੇ ਵਾਰ ਤੋਂ ਵਾਰ ਰੇਟਾਂ ਦੀ ਕਮੀ ਆ